ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? Welcome to my new vlog. ਤੇ ਗਾਇਜ਼, ਅੱਜ ਹੈਗੀ ਹੈ ਨਵਰਾਤਰੀ ਤੇ ਅੱਜ ਕੰਨਿਆ ਪੂਜਨ ਵੀ, ਅਸ਼ਟਮੀ ਆ ਅੱਜ, ਤੇ ਅਸੀਂ ਅੱਜ ਕੰਨਿਆ ਪੂਜਨ ਕਰਨਾ ਆ। ਤੇ ਆਹ ਦੇਖੋ ਸਾਡੇ ਮੰਦਰ ਦੀ ਲੁੱਕ। ਹਜੇ ਥੋੜੀ ਜਿਹੀ ਸਜਾਵਟ ਰਹਿੰਦੀ ਆ ਤੇ ਉਹ ਆਪਾਂ ਕਰਦੇ ਆ। ਇੱਧਰ ਮੰਮਾ ਕੜਾਹ ਪ੍ਰਸ਼ਾਦ ਤਿਆਰ ਕਰ ਰਹੇ ਆ, ਮਾਤਾ ਰਾਣੀ ਦਾ ਫੇਵਰੇਟ ਸੂਜੀ ਵਾਲਾ। ਤੇ ਉਸ ਤੋਂ ਬਾਅਦ ਮੈਂ ਚਣਿਆਂ ਨੂੰ ਤੜਕਾ ਲਾਉਂਗੀ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ, ਤੁਹਾਨੂੰ ਅੱਗੇ ਦਿਖਾਉਂਦੇ ਆ। ਹਾਂਜੀ ਗਾਇਸ, ਇੱਧਰ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋ ਗਿਆ ਆ ਤੇ ਨਾਲ ਹੀ ਇੱਧਰ ਚਨੇ ਵੀ ਆਪਣੇ ਰੈਡੀ ਹੋ ਗਏ ਆ। ਤੇ ਹੁਣ ਪਾਪਾ ਹੁਣੇ ਉੱਧਰ ਪੂਰੀਆਂ ਕੱਢ ਰਹੇ ਆ ਤੇ ਬਾਕੀ ਆਪਾਂ ਤੁਹਾਨੂੰ ਬਲੌਗ ਦਿਖਾਉਂਦੇ ਆ, ਬਲੌਗ ਦੇ ਨਾਲ ਬਣੇ ਰਹੋ। ਗਾਇਸ, ਇੱਧਰ ਡੈਕੋਰੇਸ਼ਨ ਵੀ ਹੋ ਗਈ ਸੀਗੀ ਮਾਤਾ ਰਾਣੀ ਦੀ। ਤੇ ਆਹ ਦੇਖੋ, ਫਲਾਵਰ ਵੀ ਮੈਂ ਸਾਰੇ ਇੱਦਾਂ ਸਜਾ ਦਿੱਤੇ ਸੀ, ਮਾਤਾ ਰਾਣੀ ਨੂੰ ਆਪਾਂ ਫੁੱਲਾਂ ਨਾਲ ਭਰ ਦਿੱਤਾ। ਦੇਖੋ, ਹਜੇ ਤੇ ਹੋਰ ਫੁੱਲ ਛਿੜਕਾਣੇ ਆਪਾਂ। ਕਲਸ਼ ਦੇਖ ਲਓ ਸਾਡਾ, ਦੇਖੋ ਮਾਤਾ ਰਾਣੀ ਕਿੰਨੀ ਕਿਊਟ ਲੱਗ ਰਹੀ ਆ। ਆਹ ਦੇਖੋ ਸਾਡੇ ਕਿਊਟ ਵਾਲੇ ਮਾਤਾ ਰਾਣੀ। ਗਾਇਸ, ਤੁਹਾਨੂੰ ਸਾਰਿਆਂ ਨੂੰ ਨਵਰਾਤਰੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਜਿਨ੍ਹਾਂ ਨੇ ਵੀ ਨਵਰਾਤਰੇ ਰੱਖੇ ਹੋਏ ਆ, ਪਲੀਜ਼ ਕਮੈਂਟ ਕਰਕੇ ਦੱਸਿਓ ਕਿਹਨਾਂ ਕਿਹਨਾਂ ਨੇ ਨਰਾਤੇ ਵਰਤ ਰੱਖੇ ਹੋਏ ਆ ਨਾ, ਤੇ ਕਿਹੜੇ ਕਿਹੜੇ ਪੂਜਾ ਕਰਦੇ, ਤੇ ਕਮੈਂਟ ਵਿੱਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਓ, ਜੈ ਮਾਤਾ ਦੀ ਲਿਖਿਓ ਸਾਰੇ ਜਾਣੇ। ਦੇਖੋ ਗਾਇਸ, ਇੱਧਰ ਸਾਡੀ ਖੇਤਰੀ ਦੇਖੋ ਸਾਰੀ ਪਤਾ ਨਹੀਂ ਕਿਉਂ ਥੱਲੇ ਡਿੱਗੀ ਆ। ਦੇਖੋ ਸਾਰੀ ਟੇਢੀ ਉਹ ਹੋਈ ਹੈ ਨਾ, ਉੱਗੀ ਆ ਸਾਰੀ, ਇੱਧਰ ਨੂੰ ਟੇਢੀ ਹੋ ਕੇ ਆ ਉੱਗੀ ਆ। ਦੇਖੋ ਸਿੱਧੀ ਵੀ ਨਹੀਂ ਹੁੰਦੀ ਹੈਗੀ, ਸਾਰੀ ਡਿੱਗੀ ਪਈ ਆ ਇੱਧਰ ਨੂੰ। ਪਹਿਲੇ 3 ਦਿਨ ਤਾਂ ਐਨ ਸਟ੍ਰੇਟ ਸਿੱਧੀ ਐਨ ਉੱਗੀ ਆ, ਬਾਅਦ 'ਚੋਂ ਪਤਾ ਨਹੀਂ ਇਹਨੂੰ ਕੀ ਹੋ ਗਿਆ। ਦੇਖਿਓ ਗਾਇਸ, ਇੱਧਰ ਨਾਗਾ ਦੀ ਜਗ੍ਹਾ ਤੇ ਆਪਾਂ ਮੱਥਾ ਟੇਕ ਰਹੇ ਸੀ, ਨਾਲ ਉਹਨਾਂ ਨੂੰ ਫਲਾਵਰ ਅਰਪਿਤ ਕੀਤੇ ਆ। ਸਾਡੇ ਬਾਬਾ ਜੀ ਦੇ ਰੋਜੇ ਤੇ ਵੀ ਆਪਾਂ ਫਲਾਵਰ ਚੜਾ ਦਿੰਨੇ ਆ, ਨਾਲ ਹੀ ਉਹਨਾਂ ਨੂੰ ਵੀ ਫਲਾਵਰ ਚੜਾਵਾਂਗੇ ਮਾਤਾ ਰਾਣੀ ਦੇ ਨਾਲ।
ਤੇ ਹਾਂਜੀ ਗਾਇਸ, ਇੱਧਰ ਆਪਾਂ ਹਵਨ ਸ਼ੁਰੂ ਕਰ ਲਿਆ ਸੀਗਾ ਤੇ ਮਾਤਾ ਰਾਣੀ ਨੂੰ ਭੋਗ ਲਗਾ ਰਹੇ ਸੀਗੇ। ਹਵਨ ਕੁੰਡ ਦੇ ਵਿੱਚ ਮਾਤਾ ਰਾਣੀ ਨੂੰ ਅਰਪਣ ਕਰ ਰਹੇ ਸੀਗੇ ਆਪਾਂ। ਤੇ ਜੋ ਵੀ ਮੇਵੇ ਸੀਗੇ, ਕੜਾਹ ਪ੍ਰਸ਼ਾਦ, ਪੂਰੀਆਂ, ਛੋਲੇ, ਸਾਰਾ ਆਪਾਂ ਹਵਨ ਦੇ ਵਿੱਚ ਮਾਤਾ ਰਾਣੀ ਨੂੰ ਅਰਪਿਤ ਕੀਤਾ ਆ। ਤੇ ਨਾਲ ਦੀ ਨਾਲ ਕਹਿੰਦੇ ਜਦੋਂ ਆਪਾਂ ਹਵਨ ਕਰੀਏ ਨਾ, ਅਗਨੀ ਨੂੰ ਆਪਾਂ ਉਹ ਕਰੀਏ ਨਾ, ਅਗਨੀ ਦੇ ਵਿੱਚ ਸਮਰਪਿਤ ਕਰੀਏ ਤੇ ਸਾਰੇ ਦੇਵਤਿਆਂ ਨੂੰ ਭੋਗ ਲੱਗਦਾ ਆ ਮਾਤਾ ਰਾਣੀ ਦੇ ਨਾਲ। ਤੇ ਬਹੁਤ ਵਧੀਆ ਹੁੰਦਾ, ਹਵਨ ਕਰਨਾ ਜ਼ਰੂਰੀ ਹੁੰਦਾ ਆ ਕਹਿੰਦੇ। ਓਮ ਐਮ ਹਰੀਮ ਕਲੀਮ ਚਾਮੁੰਡਾਏ ਵਿੱਚੇ, ਓਮ ਐਮ ਹਰੀਮ ਕਲੀਮ ਚਾਮੁੰਡਾਏ ਵਿੱਚੇ, ਓਮ ਐਮ ਹਰੀਮ ਕਲੀਮ ਚਾਮੁੰਡਾਏ ਵਿੱਚੇ, ਓਮ ਐਮ ਹਰੀਮ ਕਲੀਮ ਚਾਮੁੰਡਾਏ ਵਿੱਚੇ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੱਤੇ ਭੈਣਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਨੌ ਰੂਪਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੋਹਣੇ ਮੰਦਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਭ ਦੀਆਂ ਭੁੱਲਾਂ ਚੁੱਕਾਂ ਮਾਫ ਕਰਨ ਵਾਲੀ ਮਈਆ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਜੈ।
ਮਈਆ ਜੀ ਕੇ ਪਿਆਰ ਕੀ ਜੈ।
ਜੈ। ਤੇ ਇੱਧਰ ਗਾਇਸ ਸਾਰੇ ਜਾਣੇ ਮੱਥਾ ਟੇਕ ਰਹੇ ਸੀ। ਅਸੀਂ, ਮੈਂ ਤੇ ਮੰਮਾ ਨੇ ਮੱਥਾ ਟੇਕ ਲਿਆ ਸੀਗਾ। ਹੁਣ ਪਾਪਾ ਹੁਣੇ, ਮੇਰੇ ਬ੍ਰਦਰ, ਦਾਦੀ ਜੀ ਰਹਿ ਰਹੇ ਸੀ ਮੱਥਾ ਟੇਕਣ ਤੋਂ। ਤੇ ਫਿਰ ਉਹਨਾਂ ਨੇ ਮੱਥਾ ਟੇਕ ਕੇ ਤੇ ਬਸ ਬਾਕੀ ਸਾਰਾ ਕੁਝ ਹੋ ਗਿਆ ਆ। ਬਸ ਹੁਣ ਕੰਜਕਾਂ ਦੀ ਉਡੀਕ ਕਰਦੇ ਪਏ ਆ, ਕੰਜਕਾਂ ਆ ਜਾਣ ਫਿਰ ਆਪਾਂ ਕੰਜਕਾਂ ਬਿਠਾ ਲਾਂਗੇ।
ਜੈ ਮਾਤਾ ਦੀ। ਤੇ ਗਾਇਸ, ਤੁਹਾਨੂੰ ਸਾਡਾ ਮਾਤਾ ਰਾਣੀ ਦਾ ਛੋਟਾ ਜਿਹਾ ਮੰਦਰ ਕਿਊਟ ਜਿਹਾ ਕਿੱਦਾਂ ਦਾ ਲੱਗਿਆ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਿਊਟ ਲੱਗਦਾ ਪਿਆ ਨਾ ਮੰਦਰ ਛੋਟਾ ਜਿਹਾ ਮਾਤਾ ਰਾਣੀ ਦਾ, ਨਾਲ ਮਾਤਾ ਰਾਣੀ ਆ ਕਿਊਟ ਨਿੱਕੇ ਜਿਹੇ ਮੰਦਰ ਦੇ ਵਿੱਚ ਬੈਠੇ ਹੋਏ ਆ। ਦੇਖੋ ਕਿੰਨੇ ਸੋਹਣੇ ਲੱਗਦੇ ਪਏ ਆ। ਹਾਂਜੀ ਗਾਇਸ, ਸਾਰਿਆਂ ਨੇ ਮੱਥਾ ਟੇਕ ਲਿਆ ਸੀਗਾ ਤੇ ਹੁਣ ਕੰਜਕਾਂ ਦੀ ਬਸ ਉਡੀਕ ਕਰਦੇ ਪਏ ਆ। ਤੇ ਇੱਧਰ ਉਦੋਂ ਤੱਕ ਜਿਹੜੇ ਕੰਜਕਾਂ ਦੇ ਉੱਤੇ ਆਪਾਂ ਫੁੱਲ ਬਰਸਾਣੇ ਆ, ਉਹ ਮੈਂ ਭੋਰਦੀ ਪਈ ਆ। ਤੇ ਬਸ ਕੰਜਕਾਂ ਦੀ ਉਡੀਕ ਆ, ਬਾਕੀ ਸਾਰੀ ਸਾਡੀ ਤਿਆਰੀ ਆ। ਮੱਥਾ ਵੀ ਸਾਰਿਆਂ ਨੇ ਟੇਕ ਲਿਆ ਆ, ਬਸ ਹੁਣ ਕੰਜਕਾਂ ਆ ਜਾਣ। ਬਾਕੀ ਆਪਾਂ ਜਦੋਂ ਤੱਕ ਕੰਜਕਾਂ ਆਉਂਦੀਆਂ, ਆਪਾਂ ਫੁੱਲ ਰੱਖ ਲਈਏ ਉਹਨਾਂ ਲਈ।
ਜੈ ਮਾਤਾ ਦੀ। ਮਹਾਰਾਣੀ ਮੇਰੀ ਹਾਜ਼ਰੀ ਕਬੂਲ ਕਰੇ। ਜਗਾਵਾਂ ਜੋਤ। ਮਾਤਾ ਰਾਣੀ ਸ਼ੇਰਾਂ ਵਾਲੀ, ਪਹਾੜਾਂ ਵਾਲੀ, ਲੱਤਾਂ ਵਾਲੀ।
ਹਾਂਜੀ ਗਾਇਸ, ਇੱਧਰ ਮੈਂ ਫੁੱਲ ਸਾਰੇ ਭੋਰ ਲਏ ਸੀਗੇ ਕੰਜਕਾਂ ਵਾਸਤੇ ਆ, ਥੋੜ੍ਹੇ ਸਾਫ਼ ਤੇ ਰੱਖ ਲਏ ਆ। ਤੇ ਹੁਣ ਆਰਤੀ ਦਾ ਟਾਈਮ ਹੋ ਗਿਆ ਆ, ਹੁਣ ਆਪਾਂ ਕਰਨੀ ਆ ਮਾਤਾ ਰਾਣੀ ਦੀ ਆਰਤੀ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਗਾਇਸ। ਗਾਇਸ, ਇੱਧਰ ਚੱਲ ਰਹੀ ਆ ਮਾਤਾ ਰਾਣੀ ਜੀ ਦੀ ਆਰਤੀ। ਆਪਾਂ ਬੋਲਣਾ ਨਹੀਂ ਹੈਗਾ ਇੰਨਾ।
ਹਰੀ ਬ੍ਰਹਮਾ ਸ਼ਿਵ ਰੀ, ਓਮ ਜੈ ਅੰਬੇ ਗੌਰੀ।
ਹਾਂਜੀ ਗਾਇਸ, ਕੰਜਕਾਂ ਆ ਗਈਆਂ ਸੀਗੀਆਂ ਤੇ ਹੁਣ ਆਪਾਂ ਕੰਜਕਾਂ ਦੀ ਆਰਤੀ ਉਤਾਰ ਰਹੇ ਹਾਂ, ਨਾਲ ਉਹਨਾਂ ਦੇ ਉੱਤੇ ਫੁੱਲ ਬਰਸਾ ਰਹੇ ਹਾਂ। ਜਦੋਂ ਅਸੀਂ ਫੁੱਲ ਬਰਸਾ ਰਹੇ, ਕੰਜਕਾਂ ਬਹੁਤ ਖੁਸ਼ ਹੋ ਰਹੀਆਂ ਸੀਗੀਆਂ। ਦੇਖੋ ਕਿੰਨੀਆਂ ਛੋਟੀਆਂ ਛੋਟੀਆਂ ਕਿਊਟ ਕਿਊਟ ਕੰਜਕਾਂ ਆਈਆਂ। ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨਿੱਕੀਆਂ ਨਿੱਕੀਆਂ ਕੰਜਕਾਂ ਨਾ ਹੋਣ ਜਿਹੜੀਆਂ, ਬਹੁਤ ਕਿਊਟ ਲੱਗਦੀਆਂ।
ਵਧੀਆ ਖੁੱਲੇ ਰੱਖੀ ਦੇ। ਆ ਜਾਣਾ ਉਹਨੇ, ਬਾਬੇ ਨੇ ਆਉਣਾ ਨਾਲ।
ਕਿਹਾ ਨਹੀਂ ਤਾਂ ਇੱਧਰ ਥਾਲੀ ਭੇਜ ਦਿੱਤੀ ਆ, ਉੱਤੇ ਸਮਾਨ ਰੱਖ ਕੇ।
ਮਾਤਾ ਰਾਣੀ ਖੁਸ਼ ਗਈ ਇੰਨੀਆਂ ਇੰਨੀਆਂ ਖਾਲੀਆਂ।
ਤੇਰੀ ਵੀ ਬਣਾਨਾ।
ਇੱਕ ਆਇਆ। ਆਰੇ ਚੀਜੀ, ਆਰੇ ਆਰੇ ਚੀਜੀ ਲੈਣ ਲੱਗੀ। ਆਰੇ ਆਰੇ ਚੀਜੀ, ਆ ਜਾ, ਆਰੇ ਚੀਜੀ ਇਹਦੇ ਵਿੱਚ ਆ। ਹੈਗੀ ਆ। ਆਰੇ। ਨਹੀਂ, ਮੈਂ ਨਹੀਂ ਖਾਣੀ।
ਕੋਈ
ਨਹੀਂ ਨਹੀਂ, ਬਸ ਇਹਦੇ ਚ ਰੱਖ ਦੋ, ਕੋਈ ਨਹੀਂ, ਇੱਕੋ ਚ ਲਾ ਕੇ ਨਾ ਰੱਖ ਦੋ, ਕੋਈ ਨਹੀਂ। ਨਹੀਂ ਨਹੀਂ, ਕੋਈ ਨਹੀਂ।
ਵਲੌਗ ਬਣਦਾ ਪਿਆ ਇੱਧਰ।
ਕੋਈ ਨਹੀਂ, ਕੋਈ ਨਹੀਂ।
ਪਤਾ ਕਿੱਦਾਂ ਤੇ ਰੋਜ਼ ਮੁੰਡੇ ਪਾਇਆ।
ਗਾਇਸ, ਕੰਜਕ ਪੂਜਨ ਹੋ ਗਿਆ ਆ। ਦੇਖੋ, ਇਹਨਾਂ ਨੇ ਕੰਜਕਾਂ ਨੇ ਖਾ ਲਿਆ, ਹੁਣ ਆਪਣੇ ਆਪਣੇ ਘਰੇ ਜਾ ਰਹੀਆਂ ਆ।
ਬਾਏ। ਜੈ ਮਾਤਾ ਦੀ।
ਇਹਨੂੰ ਕਰੋ।
ਹਾਂਜੀ।
ਬਾਏ।
ਬਾਏ ਪਹਿਲਾਂ ਫਿਨਿਸ਼ ਕਰੋ। ਹਾਂਜੀ, ਤੁਸੀਂ ਫਿਨਿਸ਼ ਨਹੀਂ ਕਰਦੇ ਹੈ?
ਢਿੱਡ ਭਰਿਆ।
ਢਿੱਡ ਭਰਿਆ ਆ, ਸਾਰੀ ਥਾਲੀ ਫਿਨਿਸ਼ ਕਰੋ ਆਪਣੀ।
ਆਲੂ ਸਾਡੇ ਉੱਪਰ ਸੋਸ ਹੈ।
ਆਹੋ ਜੀ।
ਅਮਾਇਰਾ, ਖਾ ਲੋ ਚੀਜੀ। ਹੈ ਅਮਾਇਰਾ? ਅਮਾਇਰਾ ਸੰਗੀ ਜਾਂਦੀ ਆ ਹੈ।
ਇੱਕ ਦੀ ਵੀ ਬਣਾ ਲੈ।
ਇੱਕ ਜੈ ਮਾਤਾ ਦੀ ਕਹੋ। ਹੈ ਮਾਇਰਾ, ਤੂੰ ਕਿ ਜੈ ਮਾਤਾ ਦੀ।
ਮੈਂ ਨਾ ਬੋਲੀ ਦਾ ਹੁੰਦਾ ਪੁੱਤ।
ਜੈ ਮਾਤਾ ਦੀ ਕਹੋ।
ਜੈ ਮਾਤਾ ਦੀ।
ਜੈ ਮਾਤਾ ਦੀ।
ਪਲੇਟ।
ਹਾਂਜੀ ਗਾਇਸ, ਕੰਜਕ ਪੂਜਨ ਹੋ ਚੁੱਕਾ ਆ ਤੇ ਕੰਜਕਾਂ ਚਲ ਗਈਆਂ ਆ ਆਪਣੇ ਆਪਣੇ ਘਰ। ਬਹੁਤ ਖੁਸ਼ ਸੀਗੀਆਂ ਕੰਜਕਾਂ ਅੱਜ। ਚਲੋ, ਸਾਨੂੰ ਇਹੀ ਚਾਹੀਦਾ ਸੀਗਾ ਬਸ। ਤੁਹਾਨੂੰ ਸਾਡਾ ਬਲੌਗ ਕਿਵੇਂ ਜਿਹਾ ਲੱਗਾ? ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤੇ ਸਾਡੇ ਬਲੌਗ ਨੂੰ ਲਾਈਕ ਕਰਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ ਕਮੈਂਟਾਂ ਦੇ ਵਿੱਚ। ਤੇ ਸਾਰਿਆਂ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।